ਸਾਰਿਆਂ ਦਾ ਸਤਿਕਾਰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਉਣ ਦੇ ਤੀਆਂ ਦੇ ਨਾਲ ਸੰਬੰਧਿਤ ਹੀ ਹੈ ਮੇਰਾ ਰਚਨਾ ਮੇਰੀ ਕਿ ਜਿਊਣਾ ਮੌੜ ਪੰਜਾਬ ਦਾ ਇੱਕ ਉੱਚੇ ਕਿਰਦਾਰ ਵਾਲਾ ਡਾਕੂ ਕਰਕੇ ਜਾਣਿਆ ਜਾਂਦਾ, ਕੋਈ 100 ਕੁ ਸਾਲ ਪਹਿਲਾਂ ਦਾ ਇਹ
ਇਤਿਹਾਸ।
ਇਹ ਦੇਵ ਥਰੀਕੇ ਵਾਲੇ ਦੀ ਰਚਨਾ ਕਿ ਇੱਕ ਘਟਨਾ ਉਹਦੇ ਨਾਲ ਜੁੜੀ ਹੋਈ ਆ ਕਿ ਉਹਨੇ ਲੌਂਗੋਵਾਲ ਦੀਆਂ ਤੀਆਂ ਲੁੱਟੀਆਂ ਸੀਗੀਆਂ। ਹੋ ਬੰਨ੍ਹ ਕਿੱਕਰ ਨੂੰ ਘੋੜੀ ਜਿਉਣੇ ਰਫਲ ਚਲਾਈ ਐ, ਬੰਨ੍ਹ ਕਿੱਕਰ ਨੂੰ ਘੋੜੀ ਜਿਉਣੇ ਰਫਲ ਚਲਾਈ ਐ, ਤੀਆਂ ਦੇ ਵਿੱਚ ਚਿੱਟੀ ਚਾਦਰ ਖੋਲ੍ਹ ਵਿਛਾਈ ਐ, ਤੀਆਂ ਦੇ ਵਿੱਚ ਚਿੱਟੀ ਚਾਦਰ ਖੋਲ੍ਹ ਵਿਛਾਈ ਐ। ਲਾਹ ਦਿਓ ਗਹਿਣੇ ਗੱਟੇ ਕਾਹਨੂੰ ਵਕਤ ਨੂੰ ਗਾਲਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ। ਬਈ ਕੋਈ ਬੈਠ ਕੇ ਰੋਵੇ ਦਿੱਤੀਆਂ ਕਿਸੇ ਦੁਹਾਈਆਂ ਨੇ, ਕੋਈ ਬੈਠ ਕੇ ਰੋਵੇ ਦਿੱਤੀਆਂ ਕਿਸੇ ਦੁਹਾਈਆਂ ਨੇ, ਧਰ ਕੇ ਕਿੱਲਾ ਗਹਿਣੇ ਮੈਂ ਤਾਂ ਮਸਾਂ ਬਣਾਈਆਂ ਨੇ। ਅੱਖ ਬਚਾ ਕੇ ਚੋਰੀ ਕਈ ਨੇ ਭੱਜਣਾ ਭਾਲਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ। ਹੋ ਕੋਈ ਆਖਦੀ ਟੂਮਾਂ ਮੈਂ ਤਾਂ, ਬਈ ਕੋਈ ਆਖਦੀ ਟੂਮਾਂ ਮੈਂ ਤਾਂ ਮੰਗ ਕੇ ਲਿਆਈ ਆਂ, ਕੋਈ ਆਖਦੀ ਟੂਮਾਂ ਮੈਂ ਤਾਂ ਮੰਗ ਕੇ ਲਿਆਈ ਆਂ, ਅੱਖ ਬਚਾ ਕੇ ਚੋਰੀ ਚੋਰੀ ਸੱਸ ਤੋਂ ਆਈ ਆਂ। ਅੱਜ ਹੀ ਪਾਈਆਂ ਡੰਡੀਆਂ ਮੈਂ ਤਾਂ ਪਿਛਲੇ ਸਾਲ ਦੀਆਂ, ਅੱਜ ਹੀ ਪਾਈਆਂ ਡੰਡੀਆਂ ਮੈਂ ਤਾਂ ਪਿਛਲੇ ਸਾਲ ਦੀਆਂ। ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ। ਹੋ ਬਈ ਕੁੜੀਆਂ ਵਿੱਚੋਂ ਬੋਲੀ ਕੁੜੀ ਘਰਾਣੇ ਘਰ ਦੀ ਐ, ਕੁੜੀਆਂ ਵਿੱਚੋਂ ਬੋਲੀ ਕੁੜੀ ਘਰਾਣੇ ਘਰ ਦੀ ਐ, ਨਾ ਮੌੜ ਤੋਂ ਡਰਦੀ ਗੱਲਾਂ ਖਰੀਆਂ ਕਰਦੀ ਐ, ਨਾ ਮੌੜ ਤੋਂ ਡਰਦੀ ਗੱਲਾਂ ਖਰੀਆਂ ਕਰਦੀ ਐ। ਵੱਡਾ ਸੂਰਮਾ ਗੱਲਾਂ ਕਰੇ ਕੰਗਾਲਾਂ ਨਾਲ ਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ। ਜਿਹੜੇ ਸੂਰਮੇ ਡਾਕੂ ਕਿਸੇ ਘਰਾਣੇ ਘਰ ਦੇ ਨੇ, ਜਿਹੜੇ ਸੂਰਮੇ ਡਾਕੂ ਕਿਸੇ ਘਰਾਣੇ ਘਰ ਦੇ ਨੇ, ਵਾਰ ਔਰਤਾਂ ਉੱਤੇ ਉਹ ਕਦੇ ਨਾ ਕਰਦੇ ਨੇ। ਸਭ ਨੂੰ ਜਾਣਨ ਆਪਣੀ ਭੈਣ ਤੇ ਮਾਂ ਦੇ ਨਾਲ ਦੀਆਂ, ਸਭ ਨੂੰ ਜਾਣਨ ਆਪਣੀ ਭੈਣ ਤੇ ਮਾਂ ਦੇ ਨਾਲ ਦੀਆਂ। ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ। ਹੋ ਬਈ ਬੋਲ ਕੁੜੀ ਦੇ ਸੁਣ ਕੇ ਜਿਉਣਾ ਨੀਵੀਂ ਪਾਉਂਦਾ ਹੈ, ਬੋਲ ਕੁੜੀ ਦੇ ਸੁਣ ਕੇ ਜਿਉਣਾ ਨੀਵੀਂ ਪਾਉਂਦਾ ਹੈ। ਮੋੜ ਤਗਾਦੇ 300 ਪੱਲਿਓਂ ਹੋਰ ਫੜਾਉਂਦਾ ਹੈ, ਮੋੜ ਤਗਾਦੇ 300 ਪੱਲਿਓਂ ਹੋਰ ਫੜਾਉਂਦਾ ਹੈ। ਤਿੰਨ ਜ਼ਿਲ੍ਹਿਆਂ ਦੀਆਂ ਪੁਲਸਾਂ ਮੌੜ ਨੂੰ ਫਿਰਦੀਆਂ ਭਾਲਦੀਆਂ, ਤਿੰਨ ਜ਼ਿਲ੍ਹਿਆਂ ਦੀਆਂ ਪੁਲਸਾਂ ਮੌੜ ਨੂੰ ਫਿਰਦੀਆਂ ਭਾਲਦੀਆਂ। ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ, ਜਿਉਣੇ ਮੌੜ ਨੇ ਲੁੱਟ ਲਈਆਂ ਤੀਆਂ ਲੌਂਗੋਵਾਲ ਦੀਆਂ।
ਬਈ ਡਾਕੂ ਸੂਰਮੇ ਯੋਧੇ ਜਿਹੜੇ ਜੱਗ ਤੇ ਆਉਂਦੇ ਨੇ, ਤੀਵੀਂ ਗਊ ਗਰੀਬ ਨੂੰ ਉਹ ਹੱਥ ਨਾ ਲਾਉਂਦੇ ਨੇ। ਡਾਕੂ ਸੂਰਮੇ ਯੋਧੇ ਜਿਹੜੇ ਜੱਗ ਤੇ ਆਉਂਦੇ ਨੇ, ਤੀਵੀਂ ਗਊ ਗਰੀਬ ਨੂੰ ਉਹ ਹੱਥ ਨਾ ਲਾਉਂਦੇ ਨੇ। ਧੰਨ ਦੇਵੇ ਉਹ ਮਾਵਾਂ ਜਿਹੜੀਆਂ ਸ਼ੇਰ ਨੇ ਪਾਲਦੀਆਂ, ਜਿਊਣੇ ਮੌੜ ਨੇ ਲੁੱਟ ਲਈਆਂ ਧੀਆਂ ਲੌਂਗੋਵਾਲ ਦੀਆਂ, ਜਿਊਣੇ ਮੌੜ ਨੇ ਲੁੱਟ ਲਈਆਂ ਧੀਆਂ ਲੌਂਗੋਵਾਲ ਦੀਆਂ।
ਵਾਹ।